ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਆਸ਼ਾ ਕਰਦਾ ਹਾਂ ਦੋਸਤੋ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਅਸੀਂ ਵਧੀਆ ਹੀ ਹਾਂ। ਤੇ ਅੱਜ ਸਾਰੇ ਅੱਜ ਮੈਚ ਲਈ ਜਿਹੜੇ ਕਿ ਪਲੇਅਰ ਆਏ ਨੇ ਨੈੱਟ ਤੇ, ਜਿਵੇਂ ਕਿ ਤੁਸੀਂ ਸਾਡੇ ਸ਼ੋਰਟ ਕਲਿੱਪਾਂ ਵਿੱਚ ਦੇਖਿਆ ਹੀ ਹੋਵੇਗਾ ਦੇਖਿਆ ਹੀ ਹੋਵੇਗਾ ਕਿ ਜਿਹੜਾ ਨੈੱਟ ਦਾ ਪ੍ਰੋਸੈਸਿੰਗ ਅਸੀਂ ਸਭ ਦਿਖਾਇਆ ਤਾ ਕਿ ਕਿਵੇਂ ਬਣ ਰਿਹਾ ਹੈ ਤੇ ਕਿਵੇਂ ਨਹੀਂ ਬਣ ਰਿਹਾ, ਤੇ ਅਸੀਂ ਦਿਖਾ ਦਿੱਤਾ ਤਾ। ਤੇ ਉਰੇ ਸਾਡੀ ਪ੍ਰੈਕਟਿਸ ਚੱਲ ਰਹੀ ਹੈ। ਅੱਜ ਵੀ ਖਾਸੇ ਪਲੇਅਰ ਆਏ ਨੇ ਤੇ ਬੜੀ ਰੌਣਕ ਲੱਗੀ ਹੈ ਤੇ ਖੇਡਣਾ ਵੀ ਜ਼ਰੂਰੀ ਹੈ। ਤਾਂ ਆਓ ਤੁਹਾਨੂੰ ਕੁਝ ਬੰਦੇ ਨਾਲ ਮਿਲਾਉਂਦੇ ਹਾਂ। ਤਾਂ ਅੱਜ ਗੱਲ ਕਰ ਲੈਂਦੇ ਹਾਂ।
ਉਹ ਮੈਨੂੰ ਹਿੱਲਣ ਦਾ ਯਾਰ।
ਬਾਈ ਜੀ, ਤੁਹਾਡੇ ਲਈ ਚੈਲੰਜ ਆ, ਦਸ ਬੋਲਾਂ 'ਚ ਕਿੰਨੇ ਛੱਕੇ ਮਾਰ ਦੂੰਗੇ?
ਦਸ।
ਦਸ ਹੀ?
ਹਾਂ ਚਲੋ, ਦਸ ਬਾਲਾਂ ਦਸ ਛੱਕੇ ਬਈ।
ਚੱਲ ਦੇਖਦੇ ਆ ਜੀ, ਦਸ ਬੋਲਾਂ 'ਚ ਦਸ ਛੱਕੇ ਦਾ ਟਾਰਗੇਟ। ਪਹਿਲੀ ਬੋਲ ਤੇ ਤੇ ਪਹਿਲਾ ਚੁੱਕ। ਚਲੋ ਕੋਈ ਨਹੀਂ, ਆਪਾਂ ਮੈਂ ਦਿੰਦਾ ਚੈਲੰਜ ਤੁਹਾਨੂੰ, ਦਸ ਬੋਲਾਂ 'ਚ ਸੱਤ ਛੱਕੇ ਚਾਹੀਦੇ, ਠੀਕ ਹੈ ਜੀ।
ਦੁਬਾਰੇ ਬਣਾ ਯਾਰ ਵੀਡੀਓ, ਸਵਾਦ ਨਹੀਂ ਆਇਆ। ਠੀਕ।
ਦੇਖਦੇ ਆ ਆਪਣੇ ਬੈਟਸਮੈਨ ਜਿਹੜੇ ਕਿ ਚੈਲੰਜ ਪੂਰਾ ਕਰ ਪਾਉਂਦੇ ਆ। ਪਹਿਲੀ ਬੋਲ
ਉਹ ਆਊਟ।
ਆ ਮਿਸ ਹੋ ਗਈ, ਐਜ ਲੱਗ ਗਈ
ਬਾਲ ਡੈਡ ਆਉਂਦੀ ਹੈ ਯਾਰ।
ਆ ਫੜੇ।
ਤੇ ਇੱਕ ਬੋਲ ਹੋ ਚੁੱਕੀ ਹੈ। ਤੇ ਹੁਣ ਬੋਲਰ ਦੀ ਦੂਸਰੀ ਬੋਲ, ਕੋਈ ਨਹੀਂ, ਇਹ ਵੀ ਸਟਾਪ।
ਨਹੀਂ ਨਹੀਂ, ਬਾਹਰ ਤੀ ਬਾਹਰ ਜਾਣੀ ਸੀ।
ਹਜੇ ਅੱਠ ਬੋਲਾਂ 'ਚ ਸੱਤ ਛੱਕਿਆਂ ਦੀ ਜ਼ਰੂਰਤ ਆ ਵੀਰ ਨੂੰ।
ਨਹੀਂ ਮੰਨਦਾ।
ਤੀਜੀ ਬੋਲ, ਇਹ ਸਿਕਸ ਹੈ। ਤਾਂ
ਛੱਕਾ ਕਿੱਥੇ ਦਾ ਖੜਾ ਹੀ ਕਰਾਈ ਸੀ ਨੇ।
ਤੀਜੀ ਬੋਲ ਤੇ ਸਿਕਸ, ਇੱਕ ਸਿਕਸ ਲੱਗ ਚੁੱਕਿਆ ਹੈ। ਛੇ ਸਿਕਸ ਰਹਿ ਗਏ ਨੇ ਸੱਤ ਬੋਲਾਂ ਤੇ।
ਇਹ ਵੀ ਚੌਕਾ ਹੀ ਤਾਂ ਲਗਭਗ।
ਇਹ ਆਪਾਂ ਚੌਕਾ ਆ ਗਿਆ, ਪਰ ਕੋਈ ਨਹੀਂ।
ਫੀਲਡਰ ਦਾ ਚਾਰੇ ਪਾਸੇ ਲਾਏ ਮੈਂ।
ਛੇ ਬੋਲਾਂ ਛੇ ਛੱਕੇ ਤੇ ਇਹ ਮਿਸ ਕਰ ਗਏ।
ਉਹ ਸਲੋਵਰ ਪਾ
ਆਹ ਤਾਂ ਗਲਤ ਗੱਲ ਹੈ ਤੇਰੀ।
ਤੇ ਹੁਣ ਪੰਜ ਬੋਲਾਂ ਤੇ ਛੇ ਛੱਕੇ, ਨੌ ਬੋਲ ਦੀ ਵੇਟ ਕਰਨੀ ਪਵੇਗੀ।
ਤੁਹਾਡੀਆਂ ਬਾਲਾਂ ਘੱਟ ਦਿਖਣ ਲੱਗ ਗਈਆਂ।
ਲੈ ਲਾਈਟਾਂ ਘਟ ਗਈਆਂ।
ਆਹ ਤਾਂ ਬਹੁਤ ਦੂਰ ਗਈ ਸੀ।
ਤਾਂ ਇਹ ਸਿਕਸ ਹੈ, ਦੋ ਛੱਕੇ ਹੋ ਗਏ ਨੇ।
ਲਿਆਓ ਯਾਰ,
ਮੈਨੂੰ ਹਰੇਕ ਬਾਲ ਤੇ ਛੱਕਾ ਮਾਰੇ ਕਰਨਾ, ਤੂੰ ਮਹੀਨਾ ਖੜ ਜਾ ਬਸ।
ਪ੍ਰੈਕਟਿਸ ਹੋਣ ਦੇ।
ਆਹੀ ਬੈਟ ਨਾਲ ਮਾਰੇ ਕਰਨੇ ਨਾਲੇ।
ਤੇ ਪੰਜ ਬੋਲਾਂ 'ਚ ਪੰਜ ਛੱਕੇ ਦੀ ਲੋੜ ਤੇ ਮਿਸ।
ਕੀੜਾ ਨਹੀਂ ਮਰਦਾ। ਲੈ ਆਹ ਬਾਲ ਵਧੀਆ ਕਰਾ ਗਿਆ। ਆਹ ਦੇ ਇੱਧਰ ਪਿਆ ਹੁੰਦਾ।
ਇਹ ਦੇਖੋ ਜੀ, ਇਹ ਤੇ ਬੋਲ ਦਾ ਥਰੋ ਨਹੀਂ ਹੁੰਦਾ ਹੈਗਾ।
ਉਹ ਬਾਲ ਵੀ ਨਹੀਂ ਆ ਰਹੀਆਂ, ਦੇਖਦੇ ਆ ਓਏ।
ਆਵੜੇ।
ਬੈਟ 'ਚ ਕਮੀ ਹੈਗੀ ਆ, ਮੈਨੂੰ ਇਹ ਵੀ ਪਤਾ।
ਪੰਜ ਬੋਲਾਂ ਪੰਜ ਛੱਕੇ ਦੀ ਜ਼ਰੂਰਤ ਹੈ ਵੀਰ ਨੂੰ।
ਆਹ ਦੇਖ ਇੱਧਰ।
ਇਹ ਵੀ ਸਿਕਸ ਹੈ,
ਹੁਣ ਕਹਿੰਦੇ ਪੁਆਇੰਟ ਪਰ ਫੀਲਡਰ ਤਾਂ
ਤੀਜਾ ਸਿਕਸ।
ਗੰਜੀ ਬਾਲ ਹੈ ਹਜੇ ਤਾਂ ਇਹ।
ਇਹ ਫੋਰ ਹੈ। ਤਿੰਨ ਬੋਲਾਂ 'ਚ ਸਿਰਫ ਤਿੰਨ ਛੱਕੇ ਰਹਿ ਗਏ ਨੇ। ਦੇਖਦੇ ਹਾਂ, ਇਕੱਠੇ ਹੀ ਆਪਾਂ ਨੂੰ ਵੀਰ ਨੂੰ ਸਿਕਸ ਲਾਣੇ ਪੈਣੇ, ਕਿਉਂਕਿ ਤਿੰਨ ਬੋਲਾਂ ਕੀ ਜਿਹੜੀ ਰਹਿ ਚੁੱਕੀਆਂ ਨੇ।
ਸ਼ਾਰਟ ਆ।
ਇਹ ਚੌਕੇ ਲਈ ਗਈ ਹੈ। ਹੁਣ ਵੀਰ ਨੂੰ ਨੋ ਬੋਲ ਦੀ ਫਿਰ ਤੋਂ ਜਿਹੜੀ ਕਿ ਕਰਨੀ ਪੈਣੀ ਹੈ।
ਆਊਟ ਤਾਂ ਨਹੀਂ ਮੈਂ ਹੁੰਦਾ
ਹੁਣ ਚਲੋ ਫਿਰ ਤੁਸੀਂ ਆਊਟ ਨਹੀਂ ਹੋਣੇ ਯਾਰ, ਫਿਰ ਲਾ ਦੋ ਪਲੀਜ਼।
ਵੇਟ।
ਮੈਂ ਤੈਨੂੰ ਖਲਾ ਆਪ ਦੋਏ ਉਰੀ ਹੂੰ ਮੈਂ।
ਮੈਂ ਜਾਣਾ।
ਇਹ ਵੀ ਫੋਰ। ਤੇ ਹੁਣ ਦੋਸਤੋ, ਤਿੰਨ ਛੱਕੇ ਰਹਿ ਗਏ ਨੇ ਸਿਰਫ ਇੱਕ ਬਾਲ 'ਚ। ਹੁਣ ਜੇ ਨੋ ਬੋਲ ਆਉਂਦੀ ਹੈ ਤਾਂ ਦੇਖਦੇ ਹਾਂ।
ਉਹ ਕੂਲ
ਤੇ
ਆ ਦੇਖ ਇੱਧਰ।
ਤੇ ਜਿਹੜੇ ਕਿ ਬੈਟਸਮੈਨ ਹੈ, ਉਹ ਚੈਲੰਜ ਹਾਰ ਚੁੱਕੇ ਨੇ, ਪਰ ਚਲੋ ਕੋਈ ਨਹੀਂ, ਮਿਹਨਤ ਤਾਂ ਚੱਲਦੀਆਂ ਰਹਿਣਗੀਆਂ। ਅਸੀਂ ਹੋਰ ਇਹੋ ਜਿਹੀਆਂ ਵੀ ਵਿੱਚ ਵਿੱਚ ਨੂੰ ਜਿਹੜੀ ਕਿ ਚੈਲੰਜਿੰਗ ਵੀਡੀਓ ਆ, ਉਹ ਲਿਆਂਦੇ ਰਹਾਂਗੇ। ਸਾਡੇ ਬੋਲਰਾਂ ਨੇ ਜਿਹੜੀ ਕਿ ਬੋਲ ਹੈ, ਉਹ ਬਹੁਤ ਸੋਹਣੀ ਮਾਰੀ ਹੈ। ਤੇ ਆਪਣਾ ਭਰਾ ਇਹ ਸਮਾਈਲ ਚੈੱਕ ਕਰੋ। ਤੇ ਜਿਹੜੇ ਕਿ ਸਾਡੇ ਜਿਹੜੇ ਬੋਲਰ ਨੇ, ਉਹਨਾਂ ਨੇ ਵੀ ਬੜੀ ਅੱਛੀ ਮਿਹਨਤ ਦਿਖਾਈ ਹੈ। ਤੇ ਵੀਰ, ਤੁਹਾਡਾ ਕੀ ਕਹਿਣਾ ਕਿ ਜਿਹੜਾ ਕਿ ਬੈਟਸਮੈਨ ਹੈ, ਚੈਲੰਜ ਹਾਰ ਚੁੱਕਿਆ ਹੈ ਦਸ ਬੋਲਾਂ ਸੱਤ ਛੱਕਿਆਂ ਦਾ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਬੈਟਸਮੈਨ ਨੂੰ ਹੋਰ ਜ਼ਰੂਰਤ ਦੀ ਲੋੜ ਹੈ। ਜ਼ਰੂਰਤਮੰਦ ਬੈਟਸਮੈਨ ਨੇ, ਉਹਨਾਂ ਨੂੰ ਹੋਰ ਜ਼ਰੂਰਤ ਦੀ ਲੋੜ ਹੈ ਤੇ ਉਹ ਅੱਗੇ ਅੱਗੇ ਹੋਰ ਮਿਹਨਤ ਕਰਨ ਤੇ ਵਧੀਆ ਵਧੀਆ ਖੇਡਣ।
ਜ਼ਰੂਰਤ ਦੀ ਕੀ ਜ਼ਰੂਰਤ ਕਿਹਦੀ ਹੈ?
ਬੈਟਸਮੈਨ ਦੀ।
ਚੱਲ ਜ਼ਰੂਰ। ਤਾਂ ਦੋਸਤੋ, ਅੱਜ ਦੀ ਜਿਹੜੀ ਕਿ ਵੀਡੀਓ ਵਿੱਚ ਇੰਨਾ ਹੀ। ਜੇ ਤੁਹਾਨੂੰ ਇਹ ਵਲੌਗ ਵਾਲੀ ਵੀਡੀਓ ਵਧੀਆ ਲੱਗੀ ਹੋਵੇ ਤੇ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ।
ਮੁਸਕਾਨ ਝੂਠੀ ਹੈ, ਹੈਰੀ ਝੂਠੀ ਹੈ।
ਠੀਕ ਹੈ ਜੀ, ਆਂਦੇ ਰਹੋ, ਦੇਖਦੇ ਰਹੋ ਵਲੌਗ। ਧੰਨਵਾਦ ਮੇਰੇ ਮਿੱਤਰੋ।